ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਡੀਸੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦੀ ਆ ਵੀ ਜਿੱਦਾਂ ਹੁਣ ਜਿੱਦਣ ਦੇ ਮਤਲਬ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕਰਾਏ ਆ ਤੇ ਬੁੱਧਵਾਰ ਨੂੰ ਭਾਈ ਸਾਹਿਬ ਦੀ ਸਿੰਘਣੀ ਮਤਲਬ ਮੁਲਾਕਾਤ ਕਰਨ ਗਈ ਸੀ, ਉਹਨਾਂ ਉਦਣ ਵੀ ਖੂਨ ਦੀ ਉਲਟੀ ਆਈ। ਬਾਅਦ ਚ ਸਾਡਾ ਕੋਈ ਕਨੈਕਟ ਨਹੀਂ ਹੋ ਰਿਹਾ, ਨਾ ਹੀ ਈਮੇਲ ਦੀ ਜਵਾਬ ਦੇ ਰਹੇ ਆ। ਸਾਨੂੰ ਪਤਾ ਨਹੀਂ ਵੀ ਹੁਣ ਸਿੰਘਾਂ ਦਾ ਕੀ ਅੰਦਰ ਕੀ ਹਾਲਾਤ ਆ। ਉਹ ਸਿੰਘ ਦੱਸਦੇ ਖਬਰਾਂ, ਸਾਨੂੰ ਰਾਜਦੇਵ ਖਾਲਸਾ ਕੋਲ ਪਤਾ ਲੱਗਾ ਕਿ ਉਹ ਭਾਈ ਸਾਹਿਬ ਦੀ ਜਿਹੜੀ ਸਿਹਤ ਆ ਉਹ ਜ਼ਿਆਦਾ ਸੀਰੀਅਸ ਹੋਈ ਆ। ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦੀ ਵੀ ਤੁਰੰਤ ਇੱਕ ਤੇ ਫੋਨ ਲਾਗੂ ਕੀਤਾ ਜਾਏ, ਇੱਕ ਉਹ ਭੁੱਖ ਹੜਤਾਲ ਤੇ, ਤੇ ਫੋਨ ਕਿਹੜੀ ਵਜ੍ਹਾ ਤੇ ਇਹਨਾਂ ਨੇ ਬੰਦ ਕਰਾਤੇ ਆ ਕਿ ਇਹਨਾਂ ਨੂੰ ਪਤਾ ਨਾ ਲੱਗੇ ਵੀ ਕੀ ਹਾਲਾਤ ਵਾ? ਇਹਨਾਂ ਨੂੰ ਇਹ ਖਬਰ ਹੋਣੀ ਚਾਹੀਦੀ, ਬਾਈ ਚਾਂਸ ਕਿ ਸਿੰਘ ਨੂੰ ਕੁਛ ਹੁੰਦਾ ਤੇ ਇਹਨਾਂ ਨੂੰ ਬਹੁਤ ਇਹਦਾ ਖਮਿਆਜਾ ਭੁਗਤਣਾ ਪੈਣਾ ਵਾ। ਤੇ ਐਸਐਸਪੀ ਨੂੰ ਵੀ ਮੈਂ ਕਰਦੀ ਆ ਤੇ ਐਸਐਸਪੀ ਸਤਿੰਦਰ ਨੂੰ ਵੀ ਮੈਂ ਕਹਿੰਦੀ ਆ ਵੀ ਜੇ ਤੇਰੇ ਪਿਓ ਨੇ ਜੋ ਕੁਛ ਕੀਤਾ ਤੂੰ ਅਗਾੜੀ ਨਾ ਕਰ, ਨਾ ਇਹ ਸਿੱਖਾਂ ਨਾਲ ਇੰਨਾ ਘਿਨਾਉਣਾ ਜ਼ੁਲਮ ਕਰ ਕਿ ਜਿਹੜਾ ਹੁਣ ਤੇਰੇ ਪਿਓ ਨੂੰ ਲੋਕ ਰੋਣ ਡੇ, ਅਗਾਂਹ ਤੈਨੂੰ ਰੋਣ 30 ਸਾਲਾਂ ਨੂੰ। ਤੇ ਮੇਰੀ ਇਹ ਤਾੜਨਾ ਹੀ ਆ ਇਹਨਾਂ ਨੂੰ ਕਿ ਇਹਨਾਂ ਦੇ ਤੁਰੰਤ ਜਿਹੜੇ ਫੋਨ ਉਹ ਲਾਗੂ ਕਰਾਏ ਜਾਣ, ਸਾਨੂੰ ਪਤਾ ਲੱਗੇ ਵੀ ਉਹਨਾਂ ਦੇ ਅੰਦਰ ਕਿਹੜੀ ਸਿਹਤ ਦਾ ਕਿੱਦਾਂ ਵਾ, ਕੀ ਹਾਲਾਤ ਆ ਉਹਨਾਂ ਦੇ। ਇਹਨਾਂ ਫੋਨ ਕਿਹੜੀ ਬਿਮਾਰੀ ਦੇ ਬੰਦ ਕਰਾਤੇ ਵੀ ਉਹਨਾਂ ਨੂੰ ਪਤਾ ਨਾ ਲੱਗੇ ਵੀ ਅੰਦਰ ਉਹਨਾਂ ਦੇ ਹਾਲਾਤ ਕੀ ਆ। ਤੇ ਇਹ ਸਾਡੀ ਇਹਨਾਂ ਨੂੰ ਤਾੜਨਾ ਹੀ ਆ, ਖਾਸ ਤੌਰ ਤੇ ਡੀਸੀ ਨੂੰ ਵੀ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ, ਤੁਹਾਡੀ ਪਰਮਿਸ਼ਨ ਨਾਲ ਹੀ ਫੋਨ ਲਾਗੂ ਹੋਇਆ ਸੀ ਤੇ ਤੁਹਾਡੀ ਨਾਲ ਹੀ ਹੁਣ ਬੰਦ ਹੋ ਗਿਆ ਵਾ। ਇਹ ਨਾ ਹੋਏ ਵੀ ਸਾਨੂੰ ਹੁਣ ਡੀਸੀ ਦੇ ਦਫ਼ਤਰ ਦਾ ਚਾਹੇ ਇਹਨਾਂ ਦੇ ਘਰਾਂ ਦਾ ਘਿਰਾਓ ਕਰਨਾ ਪਏ। ਜੇ ਮਰਨਾ ਹੀ ਆ ਤਾਂ ਹੁਣ ਮਰਨ ਨੂੰ ਅਸੀਂ ਆਏ ਆ। ਇੱਕ ਦਿਨ ਜਿੱਦਾਂ ਮਾਰਨਾ ਗੋਲੀਆਂ ਮਾਰ ਕੇ ਮਾਰ ਦੇਣ, ਇਹ ਤਾਂ ਤਰਸਾ ਤਰਸਾ ਕੇ ਕਿਉਂ ਮਾਰਨ ਡਏ ਆ? ਇੱਕ ਤੇ ਸਾਡੇ ਬੱਚੇ ਉੱਥੇ ਭੁੱਖੇ ਆ ਤੇ ਦੂਜੇ ਉਹ ਇੰਨੇ ਸੀਰੀਅਸ ਆ, ਉਹਨਾਂ ਨੂੰ ਖੂਨ ਦੀ ਉਲਟੀ ਆਉਂਦੀ ਆ ਤੇ ਇਹਨਾਂ ਆਰਾਮ ਨਾਲ ਫੋਨ ਬੰਦ ਕਰਾ ਕੇ ਆਪਣੇ ਘਰਾਂ 'ਚ ਬੈਠੇ ਆ। ਇਹ ਹੁਣ ਇਹਦਾ ਲਾਸਟ ਇਹੋ ਹੀ ਆ ਕਿ ਇਕੱਠ ਤੋਂ ਬਾਅਦ ਕੋਈ ਇਹੋ ਹੀ ਵਾਰਨਿੰਗ ਦੇਣੀ, ਚਾਹੇ ਡੀਸੀ ਦੇ ਘਰ ਨੂੰ ਘੇਰਨਾ, ਚਾਹੇ ਇਹਦੇ ਦਫ਼ਤਰ ਘੇਰਨਾ, ਫੇਰ ਇਹਨੂੰ ਪਤਾ ਲੱਗੂ ਵੀ ਕੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।